ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਸ਼ੁਰੂ ਕਰ ਦਿਆਂਗੇ ਵਿਸ਼ਾ ਰਾਜਨੀਤੀ ਸ਼ਾਸਤਰ, ਜਮਾਤ 12ਵੀਂ, ਪੰਚਾਇਤੀ ਰਾਜ ਪ੍ਰਣਾਲੀ ਸੰਬੰਧੀ ਗਾਂਧੀ ਦਾ ਵਿਚਾਰ। Idle village. An idle village is free from quarrel and dispute. There is a harmony among communities and untouchability is absent. Mahatma Gandhi. Bharat ਵਿੱਚ ਪੰਚਾਇਤੀ ਰਾਜ ਪ੍ਰਣਾਲੀ, ਮਹੱਤਤਾ, ਕਮੀਆਂ ਅਤੇ ਉਪਾਅ। ਸਵੈ ਸਥਾਨਕ ਸੰਸਥਾਵਾਂ, ਪੇਂਡੂ ਖੇਤਰ ਦਾ ਅਰਥ। ਭਾਰਤੀ ਸੰਵਿਧਾਨ ਵਿੱਚ ਪੰਚਾਇਤੀ ਰਾਜ ਪ੍ਰਣਾਲੀ ਦੀਆਂ ਸੰਵਿਧਾਨਕ ਵਿਵਸਥਾਵਾਂ। ਭਾਰਤੀ ਪੰਚਾਇਤੀ ਰਾਜ ਪ੍ਰਣਾਲੀ ਦੀਆਂ ਸਮੱਸਿਆਵਾਂ ਅਤੇ ਕਮੀਆਂ ਅਤੇ ਉਹਨਾਂ ਦੇ ਉਪਾਅ। ਪੇਂਡੂ ਖੇਤਰ ਦੇ ਸਵੈ ਸ਼ਾਸਨ ਸਥਾਨਕ ਸੰਸਥਾਵਾਂ ਦਾ ਅਰਥ। ਪੇਂਡੂ ਖੇਤਰ ਦੀਆਂ ਸਵੈ ਸ਼ਾਸਨ ਸਥਾਨਕ ਸੰਸਥਾਵਾਂ ਦਾ ਅਰਥ ਪਿੰਡ ਦੇ ਲੋਕਾਂ ਦੀ ਪਿੰਡ ਪੱਧਰ 'ਤੇ ਹੀ ਸਥਾਨਕ ਸਰਕਾਰ ਦੇ ਹੋਣ ਤੋਂ ਹੈ, ਜਿਸ ਵਿੱਚ ਪਿੰਡ ਦੇ ਲੋਕ ਹੀ ਵਿਧਾਨ ਪਾਲਿਕਾ, ਗ੍ਰਾਮ ਸਭਾ, ਕਾਰਜਪਾਲਿਕਾ, ਗ੍ਰਾਮ ਪੰਚਾਇਤ ਦੇ ਰੂਪ ਵਿੱਚ ਮੁੱਖ ਭੂਮਿਕਾ ਨਿਭਾਉਂਦੇ ਹਨ। ਪੇਂਡੂ ਖੇਤਰ ਦੇ ਸਵੈ ਸ਼ਾਸਨ ਸਥਾਨਕ ਸੰਸਥਾਵਾਂ ਦਾ ਅਰਥ ਅਜਿਹੇ ਸਿਸਟਮ ਵਿੱਚ ਲੋਕਾਂ ਨੂੰ ਆਪਣੀਆਂ ਸਮੱਸਿਆਵਾਂ ਅਤੇ ਲੋੜਾਂ ਦਾ ਵਾਸਤਵਿਕ ਗਿਆਨ ਬਹੁਤ ਨੇੜੇ ਤੋਂ ਹੁੰਦਾ ਹੈ ਅਤੇ ਉਹ ਉਹਨਾਂ ਨੂੰ ਆਪਣੇ ਪੱਧਰ 'ਤੇ ਵਧੀਆ ਢੰਗ ਨਾਲ ਹੱਲ ਕਰ ਸਕਦੇ ਹਨ। ਸੰਵਿਧਾਨਕ ਵਿਵਸਥਾਵਾਂ। 73ਵੀਂ ਸੰਵਿਧਾਨਕ ਸੋਧ ਐਕਟ 1992 ਅਨੁਸਾਰ ਭਾਰਤ ਵਿੱਚ ਪੰਚਾਇਤੀ ਰਾਜ ਦੀਆਂ ਪੇਂਡੂ ਖੇਤਰ ਵਿੱਚ ਦੀਆਂ ਸਵੈ ਸ਼ਾਸਨ ਦੀਆਂ ਸਥਾਨਕ ਸੰਸਥਾਵਾਂ ਨੂੰ ਸੰਵਿਧਾਨਕ ਮਾਨਤਾ ਦਿੱਤੀ ਗਈ, ਜੋ ਕਿ 24 ਅਪ੍ਰੈਲ 1993 ਨੂੰ ਲਾਗੂ ਹੋਈ। ਇਸ ਸੰਵਿਧਾਨਕ ਸੋਧ ਐਕਟ 1992 ਅਨੁਸਾਰ ਭਾਰਤ ਵਿੱਚ ਪੰਚਾਇਤੀ ਰਾਜ ਪ੍ਰਣਾਲੀ ਦੀਆਂ ਪੇਂਡੂ ਖੇਤਰ ਪੱਧਰ 'ਤੇ ਤਿੰਨ ਸੰਸਥਾਵਾਂ ਦੀ ਵਿਵਸਥਾ ਕੀਤੀ ਗਈ।
ਪਿੰਡ ਪੱਧਰ 'ਤੇ ਗ੍ਰਾਮ ਪੰਚਾਇਤ, ਬਲਾਕ ਪੱਧਰ 'ਤੇ ਪੰਚਾਇਤ ਸਮਿਤੀ, ਜ਼ਿਲ੍ਹਾ ਪੱਧਰ 'ਤੇ ਜ਼ਿਲ੍ਹਾ ਪ੍ਰੀਸ਼ਦ, ਜ਼ਿਲ੍ਹਾ ਪ੍ਰੀਸ਼ਦ ਡਿਸਟ੍ਰਿਕਟ ਲੈਵਲ, ਪੰਚਾਇਤ ਸਮਿਤੀ block level, gram panchayat village level. ਸੰਵਿਧਾਨਿਕ ਵਿਵਸਥਾਵਾਂ। ਭਾਰਤੀ ਸੰਵਿਧਾਨ ਦੇ ਅਨੁਛੇਦ 40 ਅਨੁਸਾਰ, ਠੀਕ ਹੈ, ਯਾਦ ਰੱਖਣਾ ਬਹੁਤ ਮਹੱਤਵਪੂਰਨ ਆ। ਪੁੱਛਦੇ ਹੁੰਦੇ ਕਿ ਭਾਰਤੀ ਸੰਵਿਧਾਨ ਦੀ ਕਿਹੜੇ ਅਨੁਛੇਦ ਵਿੱਚ ਪੰਚਾਇਤੀ ਰਾਜ ਪ੍ਰਣਾਲੀ ਦਾ ਵਰਣਨ ਕਰਿਆ ਹੋਇਆ ਹੈਗਾ, ਤਾਂ ਅਨੁਛੇਦ 40 ਹੈਗਾ। The state shall take step to the organize village panchayats and endow them with such powers and authority as may be necessary to enable them the function as units of the self government. ਇਹ ਭਾਰਤੀ ਸੰਵਿਧਾਨ ਦੇ ਭਾਗ ਨੰਬਰ 4 ਵਿੱਚ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਵਿੱਚ ਮਹਾਤਮਾ ਗਾਂਧੀ ਜੀ ਦੇ ਵਿਚਾਰਾਂ ਨੂੰ ਸ਼ਾਮਲ ਕੀਤਾ ਗਿਆ ਹੈ। ਭਾਰਤ ਵਿੱਚ ਪੰਚਾਇਤੀ ਰਾਜ ਸੰਬੰਧੀ ਮੂਲ ਤੱਥ। ਭਾਰਤ ਵਿੱਚ ਪੰਚਾਇਤੀ ਰਾਜ ਪ੍ਰਣਾਲੀ ਦਾ ਪਿਤਾਮਾ ਲਾਰਡ ਰਿਪਨ 1882 ਨੂੰ ਮੰਨਿਆ ਜਾਂਦਾ ਹੈ। ਠੀਕ ਹੈ, ਇਹ ਵੀ ਯਾਦ ਰੱਖਣਾ ਗਾ ਵੀ ਪੰਚਾਇਤੀ ਰਾਜ ਪ੍ਰਣਾਲੀ ਦਾ ਪਿਤਾਮਾ ਕਿਹਨੂੰ ਮੰਨਿਆ ਜਾਂਦਾ ਹੈਗਾ? Lord Ripon. Bharat ਵਿੱਚ ਪੰਚਾਇਤੀ ਰਾਜ ਸੰਬੰਧੀ ਪਹਿਲੀ ਗਠਿਤ ਕਮੇਟੀ ਬਲਵੰਤ ਰਾਏ ਮਹਿਤਾ ਕਮੇਟੀ 1957। ਇਹ ਵੀ ਗੱਲ ਯਾਦ ਰੱਖਣੀ, ਪੰਚਾਇਤੀ ਰਾਜ ਨਾਲ ਸੰਬੰਧਿਤ ਜਿਹੜੀ ਕਮੇਟੀ ਸੀ, ਬਲਵੰਤ ਰਾਏ ਕਮੇਟੀ ਸੀ। ਰਾਜਸਥਾਨ ਪਹਿਲਾ ਰਾਜ ਜਿਸ ਨੇ ਪੰਚਾਇਤੀ ਰਾਜ ਪ੍ਰਣਾਲੀ ਨੂੰ ਅਪਣਾਇਆ, 2 ਅਕਤੂਬਰ 1959 ਨੂੰ। ਭਾਰਤ ਵਿੱਚ ਪੰਚਾਇਤੀ ਰਾਜ ਸੰਬੰਧੀ ਮੂਲ ਤੱਥ।
ਭਾਰਤ ਵਿੱਚ ਪੰਚਾਇਤੀ ਰਾਜ ਪ੍ਰਣਾਲੀ ਨੂੰ ਸੰਵਿਧਾਨਕ ਮਾਨਤਾ 73ਵੀਂ ਸੰਵਿਧਾਨਕ ਸੋਧ ਐਕਟ 1992 ਦੁਆਰਾ ਪ੍ਰਾਪਤ ਹੋਈ। ਪੰਚਾਇਤੀ ਰਾਜ ਪ੍ਰਣਾਲੀ ਨੂੰ ਸੰਵਿਧਾਨਕ ਮਾਨਤਾ ਦੇਣ ਦੀ ਸਿਫਾਰਸ਼ ਸਭ ਤੋਂ ਪਹਿਲਾਂ ਐਲ.ਐਮ. ਸਿੰਘਵੀ ਕਮੇਟੀ 1986 ਨੇ ਕੀਤੀ ਸੀ। 73ਵੀਂ ਸੰਵਿਧਾਨਕ ਸੋਧ ਐਕਟ 1992 ਗਡਗਿੱਲ ਕਮੇਟੀ 1988 ਦੀਆਂ ਸਿਫਾਰਸ਼ਾਂ 'ਤੇ ਆਧਾਰਿਤ ਹੈ। ਭਾਰਤ ਵਿੱਚ ਪੰਚਾਇਤੀ ਰਾਜ ਪ੍ਰਣਾਲੀ ਦੀ ਮਹੱਤਤਾ। ਲੋਕਾਂ ਦੀ ਪ੍ਰਤੱਖ ਅਤੇ ਕਿਰਿਆਸ਼ੀਲ ਭਾਗੀਦਾਰੀ, ਹੇਠਲੇ ਪੱਧਰ ਦੇ ਲੋਕਤੰਤਰ ਦੀ ਸਥਾਪਨਾ, ਸ਼ਕਤੀਆਂ ਦਾ ਵਿਕੇਂਦਰੀਕਰਨ, ਸਮੱਸਿਆਵਾਂ ਦਾ ਵਾਸਤਵਿਕ ਗਿਆਨ, ਲੋਕਾਂ ਵਿੱਚ ਰਾਜਨੀਤਿਕ ਜਾਗਰੂਕਤਾ, ਰਾਸ਼ਟਰੀ ਹਿੱਤਾਂ ਦੀ ਪੂਰਤੀ, ਲੋਕਾਂ ਵਿੱਚ ਲੀਡਰਸ਼ਿਪ ਦੀ ਭਾਵਨਾ ਦਾ ਪੈਦਾ ਹੋਣਾ। YPR, grassroot level political understanding and representation to enhance understand.